ਹਾਂਜੀ, ਕੀ ਨਾਮ ਹੈ ਜੀ?
ਸਤਵਿੰਦਰ ਸਿੰਘ ਜੀ।
ਹਾਂਜੀ, ਤੇ ਅੱਜ ਇੱਥੇ ਮਤਲਬ ਕਿ ਤੁਸੀਂ ਧਰਨੇ ਤੇ ਬੈਠੇ ਹੋ, ਕੀ ਕਾਰਨ ਰਹੇ ਜੀ ਧਰਨਾ ਲਗਾ?
ਕਾਰਨ ਦੇਖੋ, ਡੇਅਰੀ ਕੰਪਲੈਕਸ ਦੇ ਬਹੁਤ ਮੁਸ਼ਕਲਾਂ ਨੇ ਜੀ, ਗੋਹੇ ਦੀਆਂ ਨੇ, ਪਾਣੀ ਦੀਆਂ ਨੇ। ਇਹਨਾਂ ਮੁਸ਼ਕਲਾਂ ਕਾਰਨ ਅਸੀਂ ਇੱਥੇ ਅੱਜ ਧਰਨਾ ਲਾਣਾ ਪਿਆ, ਸਾਨੂੰ ਬੈਠਣਾ ਪਿਆ।
ਅੱਛਾ ਜੀ, ਤੇ ਤੁਹਾਡੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ ਸੀਗੀ ਕਿ ਸਾਨੂੰ ਆਹ ਵਾਲੀਆਂ ਪਰੇਸ਼ਾਨੀਆਂ ਆ ਰਹੀਆਂ ਦਾ ਕੋਈ ਹੱਲ ਕੀਤਾ ਜਾਵੇ?
ਪਿਛਲੇ ਲੰਬੇ ਸਮੇਂ ਤੋਂ ਗੱਲਾਂ ਚੱਲ ਰਹੀਆਂ ਨੇ ਜੀ, ਅਧਿਕਾਰੀਆਂ ਨਾਲ ਵੀ, ਮੌਜੂਦਾ ਐਮਐਲਏ ਸਾਹਿਬ ਨਾਲ ਵੀ, ਸਭ ਨੂੰ ਅਸੀਂ ਆਪਣੀਆਂ ਪਰੇਸ਼ਾਨੀਆਂ ਦੱਸ ਰਹੇ ਹਾਂ। ਠੀਕ ਹੈ ਜੀ।
ਠੀਕ ਹੈ ਜੀ, ਤੇ ਹੱਲ ਨਹੀਂ ਕੋਈ ਨਿਕਲਿਆ ਜੀ ਹਜੇ ਤੱਕ?
ਨਹੀਂ, ਹੱਲ ਜੇ ਨਿਕਲਿਆ ਹੁੰਦਾ ਤਾਂ ਸਾਨੂੰ ਇੱਥੇ ਬਹਿਣ ਦੀ ਲੋੜ ਹੀ ਨਹੀਂ ਸੀ ਪੈਣੀ।
ਤੇ ਮਤਲਬ ਕਿ ਤੁਹਾਨੂੰ ਲੱਗਦਾ ਕਿ ਇੱਦਾਂ ਪ੍ਰੋਟੈਸਟ ਕਰਨ ਨਾਲ ਤੁਹਾਡਾ ਕੋਈ ਹੱਲ ਨਿਕਲ ਸਕਦਾ ਜੀ?
ਹਾਂਜੀ, ਬਿਲਕੁਲ।
ਅੱਛਾ, ਤੇ ਕਿੰਨੀ ਦੇਰ ਹੋ ਗਈ ਇੱਥੇ ਧਰਨਾ ਲਾਏ ਨੂੰ ਤੁਹਾਨੂੰ?
ਇੱਥੇ ਸ਼ਾਮੀ 5 ਵਜੇ ਦੇ ਬੈਠੇ ਹਾਂ ਜੀ।
ਤੇ ਕੋਈ ਆਇਆ ਕੋਈ ਕਾਰਪੋਰੇਸ਼ਨ ਦਾ ਅਧਿਕਾਰੀ ਜਾਂ ਕੀ ਆਸ਼ਵਾਸਨ ਦਿੱਤਾ ਗਿਆ ਜੀ ਉਹਨਾਂ ਵੱਲੋਂ ਤੁਹਾਨੂੰ?
ਹਾਂਜੀ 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 ਹਾਂਜੀ। ਉਹਨਾਂ ਨੇ ਦੱਸਿਆ ਵੀ ਇਹ ਡਰੇਨ ਸਿਸਟਮ ਆ ਜਿਹੜਾ ਨਵੇਂ ਸਿਰੋਂ ਬਣਾਵਾਂਗੇ, ਬਣਾ ਕੇ ਦਵਾਂਗੇ। ਜਿੰਨੀ ਦੇਰ ਨਹੀਂ ਬਣਦਾ, ਉਨੀ ਦੇਰ ਤੁਹਾਡਾ ਪਾਣੀ ਦਾ ਅਸੀਂ ਹੱਲ ਕਰਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ?
ਤਜਿੰਦਰਪਾਲ ਸਿੰਘ।
ਤੇ ਕੀ ਕਹਿਣਾ ਜੀ ਅੱਜ ਦੇ ਧਰਨੇ ਬਾਰੇ?
ਧਰਨਾ ਜੀ, ਅਸੀਂ ਪ੍ਰਸ਼ਾਸਨ ਤੋਂ ਦੁਖੀ ਹੋ ਕੇ ਤਾਂ ਕਰਕੇ ਧਰਨਾ ਦਿੱਤਾ ਜੀ ਅੱਜ ਅਸੀਂ।
ਅੱਛਾ, ਤੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ?
ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਿੱਤਾ ਜੀ, ਤੁਹਾਡੀਆਂ ਮੰਗਾਂ ਦਾ ਹੱਲ ਕੀਤਾ ਜਾਏਗਾ, ਤੁਹਾਡੇ ਮਸਲਿਆਂ ਦਾ ਹੱਲ ਕੀਤਾ ਜਾਏਗਾ, ਗਲੀਆਂ ਨਾਲੀਆਂ ਡਰੇਨੇਜ ਸਿਸਟਮ ਦੁਬਾਰਾ ਠੀਕ ਕੀਤਾ ਜਾਏਗਾ।
ਅੱਛਾ ਜੀ।
ਤੇ
ਫਿਰ ਵੀ ਜੇ ਪ੍ਰਸ਼ਾਸਨ ਨੇ ਤੁਹਾਨੂੰ ਕਹਿ ਦਿੱਤਾ ਇਹਦਾ ਹੱਲ ਕੀਤਾ ਜਾਏਗਾ, ਫਿਰ ਵੀ ਤੁਸੀਂ ਰੋਡ ਬਲੋਕ ਕਰਕੇ ਬੈਠੇ ਹੋਏ ਹੋ?
ਜਦੋਂ ਸ਼ੁਰੂ ਹੋਏਗਾ ਜੀ, ਉਦੋਂ ਉੱਠ ਜਾਂਗੇ।
ਅੱਛਾ ਜੀ, ਜਿੰਨੀ ਦੇਰ ਤੱਕ ਮਤਲਬ ਕਿ ਸ਼ੁਰੂ ਨਹੀਂ ਹੋਏਗਾ ਬੈਠੇ ਰਹੋਗੇ?
ਹਾਂਜੀ, ਜਦ ਤੱਕ ਜਦ ਤੱਕ ਹੱਲ ਨਹੀਂ ਹੋਊਗਾ, ਬੈਠੇ ਰਹਾਂਗੇ ਜੀ, ਬਿਲਕੁਲ।
ਠੀਕ ਹੈ ਜੀ। ਹਾਂਜੀ ਕਮਲ ਜੀ, ਤੁਸੀਂ ਕਾਉਂਸਲਰ ਵੀ ਹੋ ਤੇ ਇਹਨਾਂ ਨਾਲ dairy ਐਸੋਸੀਏਸ਼ਨ ਵਾਲਿਆਂ ਨੇ ਬੈਠੇ ਵੀ ਹੋ ਜੀ ਇੱਥੇ ਧਰਨਿਆਂ ਤੇ, ਤੇ ਕੀ ਕਹਿਣਾ ਜੀ ਤੁਸੀਂ?
ਦੇਖੋ, ਸਰਕਾਰ ਆਪਣੇ ਡੈਰੀ ਕੰਪਲੈਕਸ ਦਾ ਤੁਸੀਂ ਹਾਲ ਦੇਖੋ ਜਾ ਕੇ, 3-3 ਫੁੱਟ ਗਲੀਆਂ ਦੇ ਵਿੱਚ ਗੋਹਾ, ਗੰਦਾ ਪਾਣੀ, ਸਮੈਲ ਮਾਰਦਾ ਪਾਣੀ, ਮੱਛਰ, ਮੱਖੀ, ਮਤਲਬ ਹਰ ਤਰ੍ਹਾਂ ਦਾ ਜੀਵ ਜੰਤੂ ਉੱਥੇ ਪੈਦਾ ਹੋਣਾ ਸ਼ੁਰੂ ਹੋ ਗਿਆ, ਜਿਹੜਾ ਕੀ ਆ ਵੀ ਆਪਣੇ ਗਾਵਾਂ ਲਈ, ਜਿਹੜੇ ਉੱਥੇ ਡੈਰੀਆਂ 'ਚ ਕੰਮ ਕਰਦੇ ਆ ਉਹਨਾਂ ਲਈ ਦੇਖੋ ਜੀ ਖਤਰਨਾਕ ਹੈ। ਤੇ ਅੱਜ ਸਾਨੂੰ ਅੱਕ ਕੇ ਇੱਥੇ ਬਹਿਣਾ ਪਿਆ। ਡੈਰੀ ਕੰਪਲੈਕਸ ਦੇ ਐਸੋਸੀਏਸ਼ਨ ਦੇ ਜ਼ਿਲ੍ਹੇ ਦੇ ਪ੍ਰਧਾਨ ਸਾਡੇ ਇਧਰੋਂ ਤਾਜਪੁਰ ਡੈਰੀ ਦੇ ਪ੍ਰਧਾਨ ਸਾਹਿਬ ਬੈਠੇ ਨੇ ਨਾਲ, ਇਹਨਾਂ ਦੇ ਆਵਾਜ਼ ਤੇ ਅਸੀਂ ਆਏ ਆ ਜੀ। ਡੈਰੀ ਕੰਪਲੈਕਸ ਦੇ ਨਾਲ ਖੜਨਾ ਪਿਆ ਜਦੋਂ ਹਾਲਾਤ ਦੇਖੇ ਇੱਥੇ ਵੀ ਕੋਈ ਸੁਣਵਾਈ ਹੈ ਨਹੀਂ। ਦੇਖੋ, ਜਦੋਂ ਦਰਿਆ, ਅਸੀਂ ਨਹੀਂ ਕਹਿੰਦੇ ਵੀ ਦਰਿਆ ਨਾ ਸਾਫ਼ ਕਰੋ, ਅਸੀਂ ਇਹ ਕਹਿੰਦੇ ਆ ਵੀ ਦਰਿਆ ਸਾਫ਼ ਹੋਣ ਦੇ ਨਾਲ ਨਾਲ ਪਾਣੀ ਬੰਦ ਕਰਨ ਤੋਂ ਪਹਿਲਾਂ ਇਹਦਾ ਬਲੂ ਪ੍ਰਿੰਟ ਬਣਾ ਕੇ ਇਹਦਾ ਡਰੇਨ ਸਿਸਟਮ ਬਣਾਉਣਾ ਚਾਹੀਦਾ ਸੀਗਾ। ਉਸ ਤੋਂ ਬਾਅਦ ਪਾਣੀ ਬੰਦ ਜਮ ਜਮ ਬੰਦ ਕਰੋ ਤੁਸੀਂ, ਸਾਨੂੰ ਕੋਈ ਇਤਰਾਜ਼ ਥੋੜ੍ਹੀ ਹੈ। ਇਸ ਤਾਂ ਪ੍ਰਸ਼ਾਸਨ ਦੇ ਨਾਲ ਆ ਵੀ ਭਾਈ ਦਰਿਆ ਸਾਫ਼ ਹੋਣਾ ਚਾਹੀਦਾ, ਪਰ ਇਹ ਨਹੀਂ ਹੈਗਾ ਵੀ ਦਰਿਆ ਸਾਫ਼ ਕਰਦੇ ਕਰਦੇ ਤੁਸੀਂ ਆਮ ਜਨਤਾ ਨੂੰ ਮਾਰ ਦਿਓ। ਦੇਖੋ, ਡੈਰੀ ਕੰਪਲੈਕਸ ਅੱਜ ਦੁੱਧ ਸ਼ਹਿਰ ਨੂੰ ਕਿੱਥੋਂ ਸਪਲਾਈ ਹੋਏਗਾ?
ਸ਼ਹਿਰ ਨੂੰ ਜਿਹੜਾ ਦੁੱਧ ਇੱਥੋਂ ਸਪਲਾਈ ਹੁੰਦਾ ਆ, ਆਪਾਂ ਰੋਜ਼ ਅਖਬਾਰਾਂ ਦੇ ਵਿੱਚ ਦੇਖਦੇ ਆ ਕਿੰਨਾ ਨਕਲੀ ਦੁੱਧ ਪਨੀਰ ਫੜਿਆ ਗਿਆ। ਜੇ ਆਪਾਂ ਸ਼ੁੱਧ ਦੁੱਧ ਹੀ ਆਪਾਂ ਸਪਲਾਈ ਨਹੀਂ ਹੋਣ ਦੇਵਾਂਗੇ ਤਾਂ ਐਟੋਮੈਟਿਕਲੀ ਨਾ ਜਿਹੜੇ ਡੁਪਲੀਕੇਟ ਦੁੱਧ ਜਾਂ ਪਨੀਰ ਬਣਾਉਂਦੇ ਨੇ, ਉਹਨਾਂ ਨੂੰ ਬੜਾਵਾ ਮਿਲੂਗਾ ਹੀ ਮਿਲੂਗਾ। ਇੱਕ ਪਾਸੇ ਆਪਾਂ ਕੈਂਸਰ ਤੋਂ ਬਚਾਉਂਦੇ ਬਚਾਉਂਦੇ ਆਪਾਂ ਦੂਸਰੇ ਪਾਸੇ ਨਾ ਨਾ ਕੈਂਸਰ ਫੈਲਾਉਣ ਲੱਗ ਪਈਏ। ਮੇਰੀ ਬੇਨਤੀ ਹੈ ਸਰਕਾਰ ਨੂੰ, ਜਿੰਨੀ ਦੇਰ ਤੱਕ ਇਹਨਾਂ ਦਾ ਨਹੀਂ ਡਰੇਨ ਸਿਸਟਮ ਸੈੱਟ ਹੁੰਦਾ ਜਾਂ ਨਹੀਂ ਹੱਲ ਹੁੰਦਾ, ਉਨੀ ਦੇਰ ਤੱਕ ਡਾਇਰੈਕਟ ਸਪਲਾਈ ਪਾਣੀ ਦੀ ਚੱਲਣ ਦਿਓ। ਜੇ 42 ਸਾਲ ਚੱਲੀ ਆ ਤਾਂ 10-20 ਦਿਨਾਂ ਨਾਲ ਕੋਈ ਕੁਝ ਨਹੀਂ ਹੋਣ ਲੱਗਿਆ। ਵੀ ਜਦੋਂ ਹੱਲ ਹੋ ਗਿਆ ਉਦੋਂ ਤੁਸੀਂ ਬੰਦ ਕਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਪਰ ਜਿੰਨੀ ਦੇਰ ਤੱਕ ਨਹੀਂ ਹੁੰਦਾ, ਅਸੀਂ ਇੱਥੇ ਬੈਠੇ ਆ, ਇਹਨਾਂ ਦਾ ਹੱਲ ਕਰਾ ਕੇ ਉੱਠਾਂਗੇ।
ਹਾਂਜੀ, ਕੀ ਨਾਮ ਹੈ ਜੀ?
ਕੁਲਦੀਪ ਸਿੰਘ ਲਾਹੌਰੀਆ ਜੀ।
ਹਾਂਜੀ, ਤੇ ਕੀ ਕਹਿਣਾ ਜੀ, ਆ ਜਿਹੜਾ ਡੈਰੀਆਂ ਦਾ ਬਿਨਾਂ ਪਲੈਨਿੰਗ ਦੇ ਪਾਣੀ ਬੰਦ ਕਰ ਦਿੱਤਾ ਗਿਆ, ਹੁਣ ਮਤਲਬ ਕਿ ਬਹੁਤ ਗੰਦਗੀ ਰੋਡਾਂ ਦੇ ਉੱਤੇ ਦੇਖਣ ਨੂੰ ਮਿਲਦੀ ਹੈ, ਕੀ ਕਹਿਣਾ ਜੀ?
ਇਹਦਾ ਇਹੀ ਕਹਿਣਾ ਜੀ, ਜਦੋਂ ਨਾਲੀਆਂ ਬਣਾਈਆਂ ਖਿਲਾੜੀ ਕੰਪਨੀ ਨੇ, ਸਾਡੀ ਕੋਈ ਸਲਾਹ ਲਈ ਨਹੀਂ ਇਹਨਾਂ ਨੇ। ਆਪਦੇ ਜੋ ਨਕਸ਼ੇ ਨਾਲ ਪ੍ਰੋਜੈਕਟ ਪਾਸ ਕੀਤਾ ਨਾ ਬਣਾ ਲਈਆਂ, ਮਗਰ ਸਾਨੂੰ ਪਤਾ ਸੀ ਵੀ ਨਹੀਂ ਪਾਸ ਹੋਣੀਆਂ। ਲਵਲੀ ਭਾਜੀ ਨੇ ਕਹਿੰਦੇ ਵੀ ਰਹੇ ਇਹਨਾਂ ਨੂੰ ਉਦੋਂ ਵੀ ਇਹ ਤੁਹਾਡੀਆਂ ਨਾਲੀਆਂ ਕਾਮਯਾਬ ਨਹੀਂ ਹੋਣੀਆਂ, ਮਗਰ ਨਹੀਂ ਮੰਨੀ ਸਾਡੀ। ਸੋ ਹੁਣ ਅਸੀਂ ਹਰਜਾਨਾ ਭੁਗਤਦੇ ਪਏ ਆ। ਡੈਰੀਆਂ 'ਚ ਪਾਣੀ, ਗਲੀਆਂ 'ਚ ਪਾਣੀ ਭਰਿਆ ਪਿਆ, ਲੇਬਰ ਸਾਡੇ ਕੋਲ ਨਹੀਂ ਆਉਂਦੀ ਕੰਮ ਕਰਨ ਵਾਸਤੇ। ਸੋ ਅੱਜ ਧਰਨਾ ਲਾਉਣ ਦਾ ਇਹ ਮਤਲਬ ਸੀਗਾ। ਸੋ ਫੈਸਲਾ ਕੀਤਾ ਗਿਆ ਵੀ ਦੁਬਾਰਾ ਨਾਲੀਆਂ ਦੁਬਾਰਾ ਫਿਰ ਬਣਾਉਣਗੇ ਹੁਣ ਇਹ। ਜਿਹੜਾ ਪਾਣੀ ਖੜਾ ਗਲੀਆਂ 'ਚ, ਸੋ ਇਹ ਕਢਾ ਕੇ ਸਾਰਾ ਸਫਾਈ ਕਰਕੇ ਦੁਬਾਰਾ ਤੋਂ ਡਰੇਨ ਪਾਸ ਕਰਕੇ ਜਿਸ ਤਰ੍ਹਾਂ ਵੀ ਹੁੰਦਾ ਕਰਾ ਕੇ ਨਵੇਂ ਸਿਰੋਂ ਦੇਣਗੇ।
ਤੇ ਇਹ ਧਰਨਾ ਕਿੰਨੀ ਦੇਰ ਤੱਕ ਇੱਦਾਂ ਹੀ ਲੱਗਾ ਰਹੇਗਾ?
ਜਿੰਨਾ ਚਿਰ ਸ਼ੁਰੂ ਨਹੀਂ ਕਰਦੇ, ਆਉਂਦੀ ਨੇ ਜੇਸੀਬੀ, ਬੈਠੇ ਆ ਜੀ।
ਠੀਕ ਹੈ।
ਸਾਰਿਆਂ ਦਾ ਸਾਂਝਾ ਹੈਗਾ, ਸਭ ਤੋਂ ਪਹਿਲੀ ਗੱਲ ਸਾਡਾ ਸਾਰਾ ਸਾਂਝਾ ਹੈਗਾ, ਅਸੀਂ ਨਿਬੇੜਨਾ। ਮੈਂ ਇੱਥੇ ਵਾਰ-ਵਾਰ ਆਉਣਾ ਜਾਂ ਮੇਰੇ ਨਾਲ ਦੇ ਅਫਸਰਾਂ ਨੇ ਆਉਣਾ, ਤੁਹਾਡੇ ਨਾਲ ਮਿਲਣਾ, ਤੁਹਾਡਾ ਜਿਹੜਾ ਮਸਲਾ ਹੈਗਾ ਉਹ ਹੱਲ ਕਰਨਾ। ਤੁਹਾਡਾ ਮਸਲਾ ਹੱਲ ਕਰਨ ਵਾਸਤੇ ਅਸੀਂ ਗੋਹੇ ਦੀ ਟੀਮ ਲਾਈ, ਸੀ ਬਲਾਕ ਅਸੀਂ ਕਿਹਾ ਕਿ ਸਾਰਾ ਸਾਰਾ ਕਵਰ ਕਰਨਾ। ਅੱਜ ਮੈਨੂੰ ਇਹ ਮਾਣ ਦੀ ਗੱਲ ਹੈ ਕਿ ਸੀ ਬਲਾਕ ਜੋ ਦੱਸਿਆ ਗਿਆ ਕਿ ਸਾਰਾ ਸੀ ਬਲਾਕ 'ਚ ਗੋਹਾ ਚੱਕ ਹੋ ਰਿਹਾ। ਸੋ ਮੈਂ ਇਹ ਤੁਹਾਡੇ ਤੋਂ ਭਰੋਸਾ ਲੈਣਾ ਚਾਹੁੰਦਾ ਕਿ ਸੀ ਬਲਾਕ ਦਾ ਜਿਹੜਾ ਗੋਹਾ ਕੋਈ ਵੀ ਡੇਅਰੀ ਵਾਲਾ, ਕੋਈ ਡੇਅਰੀ ਵਾਲਾ ਸੀ ਬਲਾਕ ਦਾ, ਕਿਉਂਕਿ ਅਸੀਂ ਸਾਰਾ ਸੀ ਬਲਾਕ ਤੋਂ ਏ ਬਲਾਕ, ਬੀ ਬਲਾਕ ਸਾਰਾ ਕਵਰ ਕਰਨਾ, ਇੱਕ ਠੇਕੇਦਾਰ ਵਿੱਚ ਹੋਰ ਲਾਉਣਾ ਤਾਂ ਕਿ ਗੋਹਾ ਤੁਸੀਂ ਕੋਈ ਜਣਾ ਵੀ ਵਿੱਚ ਹਾਂ ETP ਅੰਦਰ ਨਾ ਸੁੱਟੋ। ਬਾਕੀ ਜਿਹੜਾ ਇਮੀਡੀਏਟ ਰਿਲੀਫ ਹੈਗਾ ਤੁਹਾਨੂੰ ਮਿਲ ਜਾਏਗਾ, ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ।
ਪਾਣੀ ਦਾ ਹੱਲ ਹੋ ਗਿਆ।
ਹੋ ਗਿਆ। ਆ ਪ੍ਰਧਾਨ ਜੀ ਆਏ ਆ, ਇਹ ਆਏ ਆ, ਦੂਜੇ ਲਵਲੀ ਜੀ ਆਏ ਆ, ਸਾਰੇ ਬਹਿ ਕੇ ਸਲਾਹ ਕੀਤੀ ਸਾਰੀ। ਪਰ ਇਹ ਭਰੋਸਾ ਤੁਹਾਡੇ ਤੋਂ ਲੈ ਕੇ ਜਾਣਾ ਕਿ ਗੋਹਾ ਕੋਈ ਜਣਾ ਗੋਹਾ ਨਾ ਅੰਦਰ
ਕਿਲੋ ਵੀ ਨਹੀਂ ਜਾਊਗਾ ਜੀ।
ਗੋਹਾ ਤਾਂ ਅਸੀਂ ਚੁਕਾਉਂਦੇ ਹਾਂ ਜੀ।
ਕਿਉਂਕਿ ਮੈਂ ਜਿਹੜੀ ਸ਼ਿਕਾਇਤ ਤੁਹਾਨੂੰ ਆਮ ਤੌਰ ਤੇ ਆਉਂਦੀ ਹੈ ਕਿ ਜਿਹੜੀ ਢਾਲ ਹੈਗੀ ਉਹ ਦੂਜੇ ਪਾਸੇ ਹੈਗੀ ਹੈ, ਅਸੀਂ ਉਹ ਚੈੱਕ ਕਰਨੀ ਹੈ। ਉਹ ਚੈੱਕ ਕਰਨ ਦਾ ਮੌਕਾ ਤਾਂ ਹੀ ਮਿਲੂਗਾ ਜੇਕਰ ਤੁਸੀਂ ਗੋਹਾ ਨਹੀਂ ਸਿੱਟੋਗੇ।
ਉਹ ਜੇ ਚੈੱਕ ਚੈੱਕ ਕਰਾ ਕੇ ਜੇ ਲੋਡ ਪਈ ਤਾਂ ਉਹਦੇ ਪਿੱਛੋਂ ਇੱਕ ਬਾਈਪਾਸ ਡਰੇਨ ਅਸੀਂ ਬਣਾਉਣ ਦੀ ਸੋਚੀ ਹੈ।
ਪਿੱਛੋਂ ਦੀ ਨਾਲੀ ਬਣੀ।
ਪਿੱਛੋਂ ਦੀ ਨਾਲੀ ਬਣਾ ਕੇ ਸਿੱਧੇ ਪਿੱਪਲ ਚੌਂਕ ਤੱਕ ਆ ਜਾਊਗੀ, ਤਾਂ ਕਿ ਜਿਹੜਾ ਪਾਣੀ ਆ ਉਹਦਾ ਫਲੋ ਜਿਹੜਾ ਚੱਲਦਾ ਰਹੇ, ਪਾਣੀ ਤੁਹਾਡੀ ਗਲੀਆਂ 'ਚ ਨਾ ਖੜਾ ਹੋਵੇ।
ਖਹਿਰਾ ਸਾਹਿਬ, ਸਾਡੀ ਇੱਕ ਬੇਨਤੀ ਹੈ।
ਉਹ ਨਿਕਲ ਜਾਂਦਾ, ਕਢਵਾ ਦੇਣਾ।
ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ।
ਸਾਡੀ ਇੱਕ ਬੇਨਤੀ ਹੈ ਛੋਟੀ ਜੀ, ਤੁਹਾਡੇ ਛੋਟੇ ਭਰਾ ਵਾ, ਤੁਹਾਨੂੰ ਕਦੀ ਗੁੱਸਾ ਗਿਲਾ ਲੱਗਿਆ ਤਾਂ ਅਸੀਂ ਮਾਫੀ ਮੰਗਦੇ ਹਾਂ।
ਕੋਈ
ਠੀਕ ਹੈ ਜੀ, ਅਸੀਂ ਸੋਰੀ ਮੰਗਦੇ ਹਾਂ। ਇੱਕ ਸਾਡਾ ਹੱਲ ਹੁਣ ਤੁਸੀਂ ਐਮਰਜੈਂਸੀ ਕਰਾ ਦਿਓ।
ਇਹ ਹੋ ਗਿਆ।
ਪਾਣੀ ਕਢਵਾ ਦਿਓ।
ਬੰਦ।
ਅਸੀਂ ਤੁਹਾਡੀ ਬਹੁਤ ਬਹੁਤ
ਉਹ ਗੱਲ ਹੋ ਗਈ, ਲਵਲੀ ਭਾਈ ਨੇ ਆਪੇ ਹੈਗੇ ਨੇ, ਕਰਵਾ ਦੇਣਾ, ਹੁਣੇ ਕਰਵਾ ਦੇਣਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਆਪਾਂ ਬੈਠੇ ਆ ਜੀ, 10 ਮਿੰਟ ਤੁਸੀਂ ਬੰਦੇ ਭੇਜੋ।
ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਬਹਿ ਜਾਓ, ਤੁਹਾਨੂੰ ਦਿਖ ਜਾਏਗਾ ਹੁਣ ਰਿਜ਼ਲਟ, ਤੁਸੀਂ ਉੱਠ ਕੇ ਜਾਓ। ਠੀਕ ਹੈ।
ਠੀਕ ਹੈ।